ਹਾਂਜੀ ਸਰ, ਸਰ ਕੀ ਮਾਮਲਾ ਜੀ ਇਹ?
ਸਬ ਇੰਸਪੈਕਟਰ ਇਕਬਾਲ ਸਿੰਘ ਨੇ ਕੱਲ੍ਹ ਗਹੀਰਾ ਨਾਕਾ ਲਾਇਆ ਹੋਇਆ ਸੀ ਹਾਈਵੇ ਤੇ, ਤੇ ਇੱਥੇ ਇੱਕ ਬੰਦਾ ਜਿਹੜਾ ਪੈਦਲ ਆਉਂਦਾ ਸੀ, ਉਹਨੇ ਪੁਲਿਸ ਨੂੰ ਪਾਰਟੀ ਨੂੰ ਦੇਖਿਆ, ਕੋਈ ਲਿਫਾਫਾ ਸਿੱਟਿਆ ਤੇ ਉਹਨੂੰ ਕਾਬੂ ਕਰਕੇ ਉਹਦੇ ਵਿੱਚੋਂ ਇਹਨਾਂ ਨੇ ਦੋ ਸੌ ਦਸ ਗ੍ਰਾਮ ਅਫੀਮ ਬਰਾਮਦ ਕੀਤੀ ਤੇ ਇਹਦੇ ਖਿਲਾਫ ਜਿਹੜਾ ਐਨਡੀਪੀਐਸ ਐਕਟ ਦਾ ਪਰਚਾ ਦਰਜ ਕੀਤਾ। ਤੇ ਦੌਰਾਨੇ ਪੁੱਛਗਿੱਛ ਇਸ ਬੰਦੇ ਨੇ ਦੱਸਿਆ ਕਿ ਮੇਰੇ ਕੋਲ ਇੱਕ ਕਾਰ ਵੀ ਹੈ ਸਵਿਫਟ ਡਿਜ਼ਾਇਰ, ਉਹ ਪ੍ਰੋ ਖਰਾਬ ਹੋ ਗਈ ਸੀ, ਉਹ ਪਿੱਛੇ ਕਿਤੇ ਖੜ੍ਹੀ ਆ, ਉਹਦੇ ਵਿੱਚ ਵੀ ਦੋ ਸੌ ਤੀਹ ਗ੍ਰਾਮ ਚਰਸ ਪਈ ਹੋਈ ਆ ਤੇ ਉਹ ਵੀ ਇਹਨਾਂ ਨੇ ਬਰਾਮਦ ਕਰ ਲਈ ਆ ਤੇ ਅੱਜ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ।
ਤੇ ਸਰ, ਇਹ 'ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ?
ਇਹ 'ਤੇ ਪਹਿਲਾਂ ਵੀ ਇੱਕ ਪਰਚਾ ਦਰਜ ਹੈ।
ਤੇ ਸਰ, ਕੀ ਕਾਰਵਾਈ ਕਰਨਾ?
ਇਹਦੇ ਖਿਲਾਫ ਪਰਚਾ ਦਰਜ ਕਰਤਾ ਜੀ ਐਨਡੀਪੀਐਸ ਐਕਟ ਦਾ ਤੇ ਬਾਕੀ ਹੋਰ ਪੁੱਛਗਿੱਛ ਕਰ ਰਹੇ ਹਾਂ। ਇੱਕ ਹੋਰ ਚੀਜ਼ ਹੈ, ਇਹ ਬੰਦੇ ਨੂੰ ਦਸ ਸਾਲ ਆਲਰੇਡੀ ਸਜ਼ਾ ਹੋ ਚੁੱਕੀ ਹੈ ਐਨਡੀਪੀਐਸ ਐਕਟ 'ਚ। ਇਹ ਪੈਰੋਲ ਤੇ ਆਇਆ ਸੀ, ਪਰ ਕਰੋਨਾ ਹੋਣ ਕਰਕੇ ਉਹ ਇਹਦੀ ਜਿਹੜੀ ਛੁੱਟੀ ਅੱਗੇ ਤੇ ਆਟੋਮੈਟਿਕਲੀ ਵਧ ਰਹੀ ਆ ਤੇ ਇਹਨੇ ਉਹਦੇ ਵਿਚਕਾਰ ਆ ਕੇ ਇਹ ਕੰਮ ਦੁਬਾਰਾ ਫਿਰ ਸ਼ੁਰੂ ਕਰ ਦਿੱਤਾ।
ਤੇ ਸਰ, ਇਹਦਾ ਨਾਮ ਕੀ ਹੈ?
ਸੰਜੀਵ ਕੁਮਾਰ ਹੈ ਜੀ।
ਫੀਮ ਕਿੱਥੋਂ ਲੈ ਕੇ ਆਉਂਦਾ ਸਰ?
ਇਹ ਪੁੱਛਗਿੱਛ ਕਰ ਰਿਹਾ ਵੀ ਕਿੱਥੋਂ ਲਿਆ ਰਿਹਾ ਤੇ ਕਿੱਥੇ ਦੇਣੀ ਇਹਨੇ, ਚਾ- ਇਹਦੇ ਇਸ ਕਰਕੇ ਰਿਮਾਂਡ ਲਿਆ ਇਹਦਾ।
ਕੋਈ ਰੇਟ ਵਗੈਰਾ ਦੱਸਿਆ ਜੀ ਕਿੰਨੇ ਦੀ ਲਿਆਉਂਦਾ, ਕਿੰਨੇ ਦੀ ਵੇਚਦਾ?
ਨਹੀਂ, ਇਹਦਾ ਨਹੀਂ ਰੇਟ ਤਾਂ ਨਹੀਂ ਪੁੱਛਿਆ ਸੀ ਇਹਦੇ ਕੋਲੋਂ। ਹੁਣ ਪੁੱਛਾਂਗੇ ਵੀ ਕੀ ਹਿਸਾਬ ਕਿਤਾਬ ਹੈ, ਕਿਉਂਕਿ ਚਾਰ ਦਿਨ ਦਾ ਰਿਮਾਂਡ ਆ ਸਾਡੇ ਕੋਲ।
ਠੀਕ ਹੈ।